ਦੋਸਤੋ, ਪੰਜਾਬੀਆਂ ਦੇ ਲਈ, ਪੰਜਾਬੀ ਨੌਜਵਾਨਾਂ ਦੇ ਲਈ ਵੱਡੀ ਖੁਸ਼ਖਬਰੀ ਆ। ਜੇ ਤੁਸੀਂ ਅੱਠਵੀਂ ਪਾਸ ਹੋ ਤੇ ਤੁਹਾਨੂੰ ਪੰਜਾਬੀ ਆਂਦੀ ਹੈ, ਤਾਂ ਇੱਥੇ ਰੈਗੂਲਰ ਪੋਸਟਾਂ ਕੱਢੀਆਂ ਗਈਆਂ ਨੇ ਪੰਜਾਬ ਸਰਕਾਰ ਦੇ ਵੱਲੋਂ, ਜਿਹੜੀਆਂ ਕਿ ਸੇਵਾਦਾਰਾਂ ਦੀਆਂ ਪੋਸਟਾਂ ਨੇ। ਤਾਂ ਸੇਵਾਦਾਰਾਂ ਦੀਆਂ ਪੋਸਟਾਂ ਸਭ ਤੋਂ ਪਹਿਲੀ ਗੱਲ ਵੀ ਰੈਗੂਲਰ ਬਹੁਤ ਜ਼ਿਆਦਾ ਸਮੇਂ ਤੋਂ ਬਾਅਦ ਆਈਆਂ ਨੇ, ਅਦਰਵਾਈਜ਼ ਕੰਟਰੈਕਚੁਅਲ ਪੋਸਟਾਂ ਹੀ ਕੱਢੀਆਂ ਜਾਂਦੀਆਂ ਨੇ। ਤਾਂ ਦੋਸਤੋ, ਪੰਜਾਬ ਦੇ ਵਿੱਚ ਭਰਤੀ ਆ, ਰੈਗੂਲਰ ਭਰਤੀ ਆ, ਸਿਰਫ ਅੱਠਵੀਂ ਪਾਸ ਹੋਣੇ ਚਾਹੀਦੇ ਹੋ। ਕਿਸੇ ਤਰ੍ਹਾਂ ਦਾ ਕੋਈ ਵੀ ਪੇਪਰ ਜਿਹੜਾ ਹੈ ਉਹ ਨਹੀਂ ਲਿਆ ਜਾਏਗਾ, ਸਿਰਫ ਔਰ ਸਿਰਫ ਇੰਟਰਵਿਊ ਦੇ ਆਧਾਰ ਦੇ ਉੱਪਰ ਹੀ ਜਿਹੜੀ ਆ ਉਹ ਸਿਲੈਕਸ਼ਨ ਕੀਤੀ ਜਾਏਗੀ। ਤਾਂ ਦੋਸਤੋ, ਵੀਡੀਓ ਨੂੰ ਪੂਰਾ ਦੇਖਿਓ, ਕਿਉਂਕਿ ਪੋਸਟਾਂ ਆਫਲਾਈਨ ਅਪਲਾਈ ਹੋਣਗੀਆਂ, ਕਿਸ ਤਰੀਕੇ ਅਪਲਾਈ ਹੋਣੀਆਂ ਨੇ, ਸਾਰੇ ਦਾ ਸਾਰਾ ਜਿਹੜਾ ਹੈ ਉਹ ਚੀਜ਼ਾਂ ਦੱਸ ਦਿੱਤੀਆਂ ਗਈਆਂ ਨੇ ਇਸ ਵੀਡੀਓ ਦੇ ਵਿੱਚ। ਔਰ ਹਾਂ, ਅੱਗੇ ਵਧਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ, ਕਿਉਂਕਿ ਦੋਸਤੋ ਜੌਬ ਦੇ ਨਾਲ ਰਿਲੇਟਡ ਹਰ ਇੱਕ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਆਪਣੇ ਹੀ ਇਸ ਪਿਆਰੇ ਜਿਹੇ ਚੈਨਲ ਤੇ ਦੇਖਣ ਨੂੰ ਮਿਲਦੀ ਆ। ਆਓ ਹੁਣ ਜਾਣਦੇ ਹਾਂ ਇਸ ਭਰਤੀ ਦੀ ਹੋਰ ਡਿਟੇਲਸ ਦੇ ਬਾਰੇ। ਹਾਂਜੀ ਦੋਸਤੋ, ਜਿਹੜੀਆਂ ਪੰਜਾਬ ਦੇ ਵਿੱਚ ਸੇਵਾਦਾਰਾਂ ਦੀਆਂ ਲੇਟੈਸਟ ਪੋਸਟਾਂ ਨਿਕਲੀਆਂ ਨੇ, ਉਹਦਾ ਆਫੀਸ਼ੀਅਲ ਨੋਟੀਫਿਕੇਸ਼ਨ ਬਿਲਕੁਲ ਤੁਹਾਡੇ ਸਾਹਮਣੇ ਹੈ। ਤਾਂ ਦੋਸਤੋ, ਪੰਜਾਬ ਦੇ ਵਿੱਚ ਕਾਫੀ ਟਾਈਮ ਦੇ ਬਾਅਦ ਜਿਹੜੀਆਂ ਇਹ ਪੋਸਟਾਂ ਕੱਢੀਆਂ ਗਈਆਂ ਨੇ। ਜੇ ਆਪਾਂ ਗੱਲ ਕਰੀਏ ਤਾਂ ਇੱਥੇ ਸਿਰਫ ਤੁਸੀਂ ਅੱਠਵੀਂ ਪਾਸ ਹੋਣੇ ਚਾਹੀਦੇ ਹੋ, ਜਿਹੜੀ ਐਜੂਕੇਸ਼ਨ ਹੈ ਤੁਹਾਡੀ। ਔਰ ਸਭ ਤੋਂ ਵੱਡੀ ਗੱਲ, ਕੋਈ ਕਿਸੇ ਤਰ੍ਹਾਂ ਦਾ ਕੰਪੀਟੀਸ਼ਨ ਹੈ, ਐਗਜ਼ਾਮ ਨਹੀਂ ਹੈ, ਕੋਈ ਪੇਪਰ ਨਹੀਂ ਹੈ, ਸਿਰਫ ਔਰ ਸਿਰਫ ਇੰਟਰਵਿਊ ਦੇ ਕੇ ਤੁਸੀਂ ਸਿਲੈਕਟ ਹੋ ਸਕਦੇ ਹੋ। ਔਰ ਉਸ ਤੋਂ ਵੀ ਵੱਡੀ ਗੱਲ ਵੀ ਫਸਟ ਟਾਈਮ ਐਸਾ ਹੋਇਆ ਵੀ ਇਹ ਪੋਸਟਾਂ ਰੈਗੂਲਰ ਨਿਕਲ ਰਹੀਆਂ ਨੇ, ਕੰਟਰੈਕਚੁਅਲ ਨਹੀਂ ਨਿਕਲ ਰਹੀਆਂ, ਯਾਨੀ ਕਿ ਪੱਕੀ ਭਰਤੀ ਇੱਕ ਤਰ੍ਹਾਂ ਦੀ ਨਿਕਲ ਰਹੀ ਹੈ। ਹਾਂਜੀ, ਜੇ ਗੱਲ ਕਰੀਏ ਤਾਂ ਇਹ ਪੋਸਟਾਂ ਕੱਢੀਆਂ ਗਈਆਂ ਨੇ ਐਸਐਸ ਨਗਰ ਮੋਹਾਲੀ ਦੇ ਵਿੱਚ, ਡਿਸਟ੍ਰਿਕਟ ਐਂਡ ਸੈਸ਼ਨ ਜੱਜ ਦੇ ਵਿੱਚ। ਟੋਟਲ ਪੀਅਨ ਦੀਆਂ ਪੋਸਟਾਂ ਦੀ ਜਾਂ ਚੌਕੀਦਾਰ ਦੀਆਂ ਪੋਸਟਾਂ ਦੀ ਜੇ ਗੱਲ ਕਰੀਏ ਤਾਂ ਇੱਥੇ ਚੌਂਤੀ ਪੋਸਟਾਂ ਨੇ, ਚੌਂਤੀ। ਜੇਕਰ ਆਪਾਂ ਇੱਥੇ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਸਿਰਫ ਔਰ ਸਿਰਫ ਅੱਠਵੀਂ ਪਾਸ ਤੁਸੀਂ ਹੋਣੇ ਚਾਹੀਦੇ ਹੋ। ਜੇ ਤੁਸੀਂ ਅੱਠਵੀਂ ਪਾਸ ਹੈਗੇ ਹੋ ਔਰ ਤੁਹਾਨੂੰ ਪੰਜਾਬੀ ਪੜ੍ਹਨੀ ਤੇ ਲਿਖਣੀ ਆਉਂਦੀ ਹੈ, ਤਾਂ ਤੁਸੀਂ ਇਹਨਾਂ ਪੋਸਟਾਂ ਵਾਸਤੇ ਜ਼ਰੂਰ ਔਰ ਜ਼ਰੂਰ ਅਪਲਾਈ ਕਰੋ। ਹੁਣ ਜੇ ਆਪਾਂ ਏਜ ਦੀ ਗੱਲ ਕਰੀਏ ਤਾਂ ਇੱਥੇ ਏਜ ਜਿਹੜੀ ਹੈ ਅਠਾਰਾਂ ਸਾਲ ਤੋਂ ਲੈ ਕੇ ਪੈਂਤੀ ਸਾਲ ਤੱਕ ਦੇ ਜਿਹੜੇ ਵਿਅਕਤੀ ਨੇ ਉਹ ਅਪਲਾਈ ਕਰ ਸਕਦੇ ਨੇ। ਜੇ ਤੁਸੀਂ ਅਠਾਰਾਂ ਤੋਂ ਪੈਂਤੀ ਸਾਲ ਦੇ ਵਿੱਚ ਵਿੱਚ ਦੇ ਹੈਗੇ ਹੋ ਤਾਂ ਇਹ ਪੋਸਟਾਂ ਤੁਹਾਡੇ ਲਈ ਹੀ ਨੇ, ਤੁਸੀਂ ਅਪਲਾਈ ਜ਼ਰੂਰ ਔਰ ਜ਼ਰੂਰ ਔਰ ਜ਼ਰੂਰ ਕਰੋ। ਇੱਕ ਗੱਲ ਹੋਰ ਵੀ ਇਹ ਪੋਸਟਾਂ ਜਿਹੜੀਆਂ ਨੇ ਆਫਲਾਈਨ ਅਪਲਾਈ ਹੋਣੀਆਂ ਨੇ, ਤੇ ਆਫਲਾਈਨ ਕਿਸ ਤਰੀਕੇ ਦੇ ਨਾਲ ਹੋਣੀਆਂ ਨੇ, ਪਰਫਾਰਮਾ ਕੀ ਆ, ਉਹ ਪਰਫਾਰਮਾ ਅਸੀਂ ਆਪਣੇ WhatsApp group 'ਚ ਭੇਜਤਾ। ਤੁਸੀਂ ਡਿਸਕ੍ਰਿਪਸ਼ਨ 'ਚੋਂ WhatsApp group ਲੈ ਕੇ ਉੱਥੋਂ ਫਾਰਮ ਚੱਕ ਕੇ ਜਿਹੜਾ ਹੈ ਉਹਦਾ ਪ੍ਰਿੰਟ ਕੱਢ ਕੇ ਭਰ ਸਕਦੇ ਹੋ। ਹੁਣ ਜੇ ਗੱਲ ਕਰੀਏ ਸਿਲੈਕਸ਼ਨ ਦੀ, ਤਾਂ ਇੱਥੇ ਜਿਹੜਾ ਹੈ ਇੰਟਰਵਿਊ ਲਿੱਤਾ ਜਾਏਗਾ, ਡਾਇਰੈਕਟ ਇੰਟਰਵਿਊ ਦੇ ਉੱਪਰ ਤੁਹਾਨੂੰ ਬੁਲਾਇਆ ਜਾਏਗਾ। ਜਿੰਨੇ ਵੀ ਸ਼ਾਰਟਲਿਸਟ ਕੈਂਡੀਡੇਟਸ ਜਿਨ੍ਹਾਂ ਦੇ ਫਾਰਮ ਸਹੀ ਹੋਣਗੇ ਉਹਨਾਂ ਨੂੰ। ਜੇ ਆਪਾਂ ਗੱਲ ਕਰੀਏ A ਤੋਂ ਲੈ ਕੇ C ਤੱਕ ਜਿਨ੍ਹਾਂ ਦਾ ਨਾਮ ਹੈ, A ਤੋਂ ਕਿਸੇ ਦਾ ਅਮਰਿੰਦਰ ਹੈ, ਕਿਸੇ ਦਾ ਬੌਬੀ ਹੈ, C ਤੋਂ ਕਿਸੇ ਦਾ ਚਰਨਪ੍ਰੀਤ ਹੈ, A ਤੋਂ ਲੈ ਕੇ C ਤੱਕ ਜਿਹੜੇ ਵੀ ਵਿਅਕਤੀ ਨੇ ਉਹਨਾਂ ਦੀ ਛੱਬੀ ਮਈ ਨੂੰ ਇੰਟਰਵਿਊ ਹੋਏਗੀ। ਆਫਟਰ that D ਤੋਂ ਲੈ ਕੇ G ਵਾਲਿਆਂ ਦੀ ਸਤਾਈ ਨੂੰ, H ਤੋਂ J ਵਾਲਿਆਂ ਦੀ ਅਠਾਈ ਨੂੰ, K ਤੋਂ M ਵਾਲਿਆਂ ਦੀ ਉਨੱਤੀ ਨੂੰ, ਇਸੇ ਤਰ੍ਹਾਂ N ਤੋਂ Q ਵਾਲਿਆਂ ਦੀ ਇਕੱਤੀ ਨੂੰ, R ਵਾਲਿਆਂ ਦੀ ਦੋ ਨੂੰ, S ਵਾਲਿਆਂ ਦੀ ਤਿੰਨ ਨੂੰ, T ਤੋਂ Z ਵਾਲਿਆਂ ਦੀ ਚਾਰ ਤਰੀਕ ਨੂੰ ਜਿਹੜੀ ਆ, ਯਾਨੀ ਕਿ ਚਾਰ ਜੂਨ ਨੂੰ ਜਿਹੜੀ ਆ ਉਹ ਇੰਟਰਵਿਊ ਲਈ ਜਾਵੇਗੀ।
ਤਾਂ ਦੋਸਤੋ, ਕੋਈ ਟੀਏਡੀਏ ਤਾਂ ਨਹੀਂ ਮਿਲੇਗਾ ਇੰਟਰਵਿਊ ਵਾਸਤੇ, ਪਰ ਹਾਂ, ਤੁਸੀਂ ਆਪਣੀ ਕਿਸਮਤ ਜਿਹੜੀ ਆ ਉਹ ਅਜਮਾ ਸਕਦੇ ਹੋ। ਔਰ ਦੋਸਤੋ, ਜਿਹੜੀਆਂ ਜਿਹੜੇ ਫਾਰਮ ਤੁਸੀਂ ਭੇਜਣੇ ਨੇ, ਉਹ ਸਤਾਰਾਂ ਤਰੀਕ ਤੱਕ ਜਿਹੜੇ ਨੇ ਭੇਜ ਦੇਣੇ ਨੇ। ਲਾਸਟ ਡੇਟ ਯਾਨੀ ਕਿ ਜਿਹੜੀ ਆ ਉਹ ਸਤਾਰਾਂ ਤਰੀਕ ਹੈ, ਸਤਾਰਾਂ ਪੰਜ, ਸਤਾਰਾਂ ਮਈ ਤੱਕ ਤੁਸੀਂ ਆਫਲਾਈਨ ਜਿਹੜੇ ਨੇ ਉਹ ਫਾਰਮ ਜਿਹੜੇ ਨੇ ਭੇਜ ਦੇਣੇ ਨੇ। ਔਰ ਇਨਕੰਪਲੀਟ ਨਾ ਹੋਣ ਫਾਰਮ ਜਿਹੜੇ ਨੇ, ਉਹ ਕੰਪਲੀਟ ਹੋਣ ਔਰ ਫਾਰਮ ਦੇ ਉੱਪਰ ਤੁਹਾਡਾ ਆਪਣਾ ਈਮੇਲ ਆਈਡੀ ਤੇ ਮੋਬਾਈਲ ਨੰਬਰ ਬਿਲਕੁਲ ਸਹੀ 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 ਲਿਖਿਆ ਹੋਵੇ, ਕੋਈ ਗਲਤੀ ਨਾ ਹੋਵੇ। ਤਾਂ ਇਹ ਚੀਜ਼ਾਂ ਕੁਝ ਧਿਆਨ ਰੱਖਣ ਵਾਲੀਆਂ ਨੇ ਆਪਾਂ ਫਾਰਮ ਭਰਨ ਤੋਂ ਪਹਿਲਾਂ ਜਿਹੜੀਆਂ ਧਿਆਨ ਦੇ ਵਿੱਚ ਰੱਖਣੀਆਂ ਨੇ। ਔਰ ਹਾਂ, ਜੇ ਫਿਰ ਵੀ ਕਿਤੇ ਕੋਈ ਤੁਹਾਨੂੰ ਕਨਫਿਊਜ਼ਨ ਲੱਗਦੀ ਆ ਕਿ ਕੋਈ ਗੱਲ ਰਹਿ ਗਈ ਹੈ, ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਪੁੱਛ ਸਕਦੇ ਹੋ, ਤੁਹਾਨੂੰ ਜਵਾਬ ਜਿਹੜਾ ਉਹ ਦਿੱਤਾ ਜਾਏਗਾ। ਅਦਰਵਾਈਜ਼ WhatsApp group ਦੇ ਵਿੱਚ ਆਪਾਂ ਸਾਰੀ ਡਿਟੇਲਸ ਜਿਹੜੀ ਆ ਉਹ ਪਾ ਦਿੰਦੇ ਹੁੰਦੇ ਆ। WhatsApp group ਨੂੰ ਜ਼ਰੂਰ ਜੁਆਇਨ ਕਰੋ, ਤੁਹਾਨੂੰ YouTube channel ਤੇ ਵੀ ਮਿਲ ਜਾਏਗਾ ਔਰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਵੀ ਮਿਲ ਜਾਏਗਾ। ਤਾਂ ਦੋਸਤੋ, ਵਧੀਆ ਵੱਡੀ ਭਰਤੀ ਆ, ਬਿਨਾਂ ਕਿਸੇ ਟੈਨਸ਼ਨ ਵਾਲੀ ਭਰਤੀ ਆ, ਸੇਵਾਦਾਰਾਂ ਦੀਆਂ ਪੋਸਟਾਂ ਨੇ, ਅਪਲਾਈ ਜ਼ਰੂਰ ਔਰ ਜ਼ਰੂਰ ਕਰੋ। ਔਰ ਹਾਂ, ਇਸੇ ਤਰ੍ਹਾਂ ਦੀਆਂ ਜੌਬ ਦੇ ਨਾਲ ਰਿਲੇਟਡ ਵੀਡੀਓਜ਼ ਆਪਾਂ ਹਮੇਸ਼ਾ ਆਪਣੇ ਚੈਨਲ ਤੇ ਪਾਉਂਦੇ ਰਹਿੰਦੇ ਹਾਂ, ਤਾਂ ਮੇਕ ਸ਼ੋਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ। ਨਾਲ ਹੀ ਬੈਲ ਆਈਕਨ ਬਟਨ ਵੀ ਦਬਾਓ ਤਾਂ ਕਿ ਸਾਡੇ ਦੁਆਰਾ ਪਾਈ ਗਈ ਹਰ ਇੱਕ ਨੌਕਰੀ ਦਾ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਬੜੀ ਜਲਦੀ ਮਿਲਦੇ ਹਾਂ ਨਵੀਂ ਜੌਬ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ।